ਆ ਵੇਖੋ ਤੁਸੀਂ, ਰੇਂਜ ਅਫਸਰ ਸਾਹਿਬ ਕਹਿੰਦੇ ਸੀ ਕਿ ਉਹਨਾਂ ਕੋਲ ਪਰਮਿਸ਼ਨ ਆ ਗਈ ਹੈ ਜੀ, ਉਹਨਾਂ ਨੇ ਐਨਓਸੀ ਮਿਲ ਗਈ ਆ ਉਹਨਾਂ ਨੂੰ, ਉਹਨਾਂ ਤਾਂ ਰਸਤਾ ਖੋਲ੍ਹਿਆ। ਆਹ ਰਸਤਾ ਹੁਣ ਹਾਈਵੇ ਨੇ ਕਿਉਂ ਬੰਦ ਕੀਤਾ ਆ, ਕਿਉਂ ਹੁਣ ਪੱਟਿਆ ਗਿਆ? ਜਦ ਕਿ ਹਾਈਵੇ ਕੋਲ ਆਪਾਂ ਪਹੁੰਚੇ ਆ ਤਾਂ ਹਾਈਵੇ ਅਥਾਰਟੀ ਕਹਿੰਦੀ ਆ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਔਰ ਬਹੁਤ ਸਾਰੀਆਂ ਰਿਕੁਆਇਰਮੈਂਟਾਂ ਹੁੰਦੀਆਂ ਨੇ ਇਸ ਪਰਮਿਸ਼ਨ ਦੇਣ ਦੇ ਵਿੱਚ ਐਨਓਸੀ ਲੈਣ ਵਾਸਤੇ, ਲੇਕਿਨ ਇਹਨਾਂ ਕੋਲ ਉਹ ਸਾਰੇ ਡਾਕੂਮੈਂਟ ਨਹੀਂ ਸੀ, ਜਿਸ ਕਰਕੇ ਅਸੀਂ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ। ਔਰ ਇਹ ਨਜਾਇਜ਼ ਧੱਕੇ ਨਾਲ ਰਸਤਾ ਬਣਾ ਕੇ ਮਿੱਟੀ ਪਾਈ ਜਾ ਰਹੀ ਹੈ ਔਰ ਕਰੋੜਾਂ ਰੁਪਏ ਖਰਚਣ ਵਾਲੇ ਆਮ ਲੋਕਾਂ ਦੇ ਨਾਲ ਠੱਗੀ ਮਾਰਨ ਦਾ ਜਰੀਆ ਬਣਾਇਆ ਜਾ ਰਿਹਾ, ਕਿਉਂਕਿ ਇਹ ਜੋ ਪਲਾਟ ਕੱਟੇ ਜਾ ਰਹੇ ਆ, ਇਹ ਪਲਾਟ ਜਦੋਂ ਲੋਕਾਂ ਨੂੰ ਵੇਚਣੇ ਆ ਤਾਂ ਫਿਰ ਉਹਨਾਂ ਨੂੰ ਦੱਸ ਦੇਣਾ ਜੀ ਹਾਈਵੇ ਤੋਂ ਸਿੱਧਾ ਰਸਤਾ ਖੁੱਲ੍ਹ ਗਿਆ, ਇਹ ਰਸਤਾ ਮਿਲ ਗਿਆ, ਤੁਸੀਂ ਇਹ ਲੈ ਲਓ, ਇਹ ਕਲੋਨੀ ਪਾਸ ਹੈ। ਇਹ ਕਲੋਨੀ ਬਿਲਕੁਲ ਪਾਸ ਨਹੀਂ ਹੈ, ਕੋਈ ਕਲੋਨੀ ਨਹੀਂ ਹੈ। ਲੇਕਿਨ ਜਦੋਂ ਇਹ ਰਸਤਾ ਇਹਨਾਂ ਨੇ ਬਣਾਉਣਾ ਸ਼ੁਰੂ ਕੀਤਾ ਸੀ, ਜਦ ਅਸੀਂ ਰੇਂਜ ਅਫਸਰ ਸਾਹਿਬ ਨੂੰ ਫੋਨ ਕੀਤਾ ਸੀ ਤਾਂ ਰੇਂਜ ਅਫਸਰ ਸਾਹਿਬ ਨੇ ਇਹਦੇ ਉੱਤੇ ਤਾਰਾਂ ਲਗਾ ਦਿੱਤੀਆਂ, ਖੰਭੇ ਲਗਾ ਦਿੱਤੇ, ਰਸਤਾ ਬੰਦ ਕਰ ਦਿੱਤਾ ਸੀ। ਔਰ ਹੁਣ ਫਿਰ ਦੋ ਦਿਨ ਕੱਢੇ ਆ ਤਾਂ ਰਸਤੇ ਦੀਆਂ ਥੜੀਆਂ ਜਿਹੜੀਆਂ ਪੁੱਟ ਦਿੱਤੀਆਂ, ਥੰਮੀਆਂ ਪੁੱਟ ਕੇ ਤਾਰ ਤੋੜ ਕੇ ਤਾਂ ਫਿਰ ਰਸਤਾ ਬਣਾਇਆ ਗਿਆ, ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ ਗਈ। ਤਾਂ ਫਿਰ ਅਸੀਂ ਰੇਂਜ ਅਫਸਰ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਉਹਨਾਂ ਨੇ ਪਰਮਿਸ਼ਨ ਲੈ ਲਈ ਆ, ਉਹਨਾਂ ਨੇ ਹਾਈ ਅਥਾਰਟੀ ਨੇ ਪਰਮਿਸ਼ਨ ਦੇ ਦਿੱਤੀ ਆ, ਹਾਈਵੇ ਨੇ ਤੇ ਪਰਮਿਸ਼ਨ ਮਿਲ ਗਈ ਆ, ਉਹਨਾਂ ਕੋਲ ਐਨਓਸੀ ਆ ਗਈ ਆ। ਤਾਂ ਅਸੀਂ ਫਿਰ ਹੋਰ ਦੌੜ ਕਰਨੀ ਚਾਹੀ ਕਿ ਕਿਤੇ ਲੋਕਾਂ ਨਾਲ ਧੱਕਾ ਨਾ ਹੋ ਜਾਵੇ, ਕਿਉਂਕਿ ਅਫਸਰ ਮਿਲ ਜਾਂਦੇ ਆ ਇੱਕ ਦੂਜੇ ਨਾਲ ਮਿਲੀ ਭੁਗਤ ਕਰਕੇ, ਤੇ ਆਮ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਉਹਨਾਂ ਨੂੰ ਫਸਾ ਲੈਂਦੇ ਆ ਜਾਲ ਦੇ ਵਿੱਚ। ਬਹੁਤ ਸਾਰੇ ਕਲੋਨਾਈਜ਼ਰ ਇਸੇ ਤਰ੍ਹਾਂ ਕਰਦੇ ਆ। ਉਹਨਾਂ ਵਿੱਚੋਂ ਇੱਕ ਇਹ ਕਲੋਨਾਈਜ਼ਰ ਜੋ ਕਲੋਨੀ ਕੱਟ ਰਹੇ ਆ, ਜਿਨ੍ਹਾਂ ਨੇ ਕਲੋਨੀ ਕੱਟੀ ਆ, ਇਸ ਦੇ ਕੋਲ ਕੋਈ ਡਾਕੂਮੈਂਟ ਇਹੋ ਜਿਹਾ ਨਹੀਂ ਹੈ ਕਿ ਇਹ ਕਲੋਨੀ ਕੱਟ ਸਕਦੇ ਆ। ਲੇਕਿਨ ਇਸ ਤੇਰਾਂ ਕਨਾਲਾਂ, ਬਾਰਾਂ ਤੇਰਾਂ ਕਨਾਲਾਂ ਥਾਂ ਆ ਲਗਭਗ, ਇਹ ਕਿੱਲਾ ਡੇਢ ਕਿੱਲੇ ਦੇ ਕਰੀਬ ਹੈ, ਔਰ ਇਸ ਇੰਨੇ ਕੁ ਰਕਬੇ ਵਿੱਚ ਇਹਨਾਂ ਦੀ ਕਲੋਨੀ ਪਾਸ ਕਿਵੇਂ ਹੋ ਜਾਂਦੀ ਆ? ਔਰ ਇਹਨਾਂ ਨੇ ਮਿੱਟੀ ਜਿਹੜੀ ਆ ਧੜਾ ਧੜ ਪਾਈ ਜਾ ਰਹੀ ਆ। ਔਰ ਹੁਣ ਫੇਰ ਅਸੀਂ ਹਾਈਵੇ ਅਥਾਰਟੀ ਕੋਲ ਪਹੁੰਚ ਕੀਤੀ ਆ ਤਾਂ ਹਾਈਵੇ ਅਥਾਰਟੀ ਨੇ ਜੇਸੀਬੀ ਨਾਲ ਆ ਕੇ ਰਸਤਾ ਬੰਦ ਕਰ ਦਿੱਤਾ। ਕਹਿੰਦੇ ਸੀ ਜੀ ਰਸਤਾ ਜਿਹੜਾ ਵਾ ਉਹ ਇਹਨਾਂ ਨੂੰ ਮਿਲ ਗਿਆ, ਇਹਨਾਂ ਨੂੰ ਪਰਮਿਸ਼ਨ ਮਿਲ ਗਈ ਆ। ਔਰ ਰੇਂਜ ਅਫਸਰ ਸਾਹਿਬ ਦੀ ਸੱਚਾਈ ਜਿਹੜੀ ਸਾਹਮਣੇ ਆ ਗਈ ਆ। ਹੁਣ ਰੇਂਜ ਅਫਸਰ ਸਾਹਿਬ ਨੂੰ ਵੀ ਪੁੱਛਾਂਗੇ ਕਿ ਇਹ ਤੁਸੀਂ ਕਹਿੰਦੇ ਸੀ ਇਹਨਾਂ ਕੋਲ ਐਨਓਸੀ ਆ ਗਈ ਆ, ਕਿੰਨੇ ਪੈਸੇ ਲੈ ਕੇ ਰਸਤਾ ਖੋਲ੍ਹਿਆ ਸੀ, ਕਿੰਨੇ ਪੈਸੇ ਲੈ ਕੇ ਰਸਤਾ ਦਿੱਤਾ ਹੋਇਆ ਸੀ? ਔਰ ਰੇਂਜ ਅਫਸਰ ਸਾਹਿਬ ਭਲਾ ਕੀ ਜਵਾਬ ਦਿੰਦੇ ਆ, ਮਿਲਾਂਗੇ ਜ਼ਰੂਰ। ਲੇਕਿਨ ਆਹ ਅੱਜ ਦਾ ਦਿਨ ਛੁੱਟੀ ਚੱਲ ਰਹੀ ਆ, ਅਗਲੇ ਦਿਨ ਰੇਂਜ ਅਫਸਰ ਸਾਹਿਬ ਤੱਕ ਵੀ ਪਹੁੰਚਿਆ ਜਾਵੇਗਾ ਔਰ ਇੱਕ ਵਾਰ ਜਵਾਬ ਜਿਹੜਾ ਉਹ ਕੈਮਰੇ ਸਾਹਮਣੇ ਲਵਾਂਗੇ ਕਿ ਕਿੰਨੇ ਪੈਸੇ ਜਿਹੜੇ ਆ ਇੱਥੇ ਇਹਨਾਂ ਨੇ ਲਗਾਏ ਸੀ ਐਨਓਸੀ ਲੈਣ ਦੇ, ਔਰ ਕਿਹੜੀ ਐਨਓਸੀ ਤੁਹਾਡੇ ਕੋਲ ਹਾਈਵੇ ਅਥਾਰਟੀ ਦੀ ਪਹੁੰਚੀ ਸੀ। ਕਿਉਂਕਿ ਹਾਈਵੇ ਅਥਾਰਟੀ ਤੋਂ ਜਦੋਂ ਕੋਈ ਲੈਂਦਾ ਵਾ ਐਨਓਸੀ ਤਾਂ ਫਿਰ ਉਸ ਦੀ ਇੱਕ ਕਾਪੀ ਜਿਹੜੀ ਆ ਜੰਗਲਾਤ ਵਿਭਾਗ ਨੂੰ ਵੀ ਦੇਣੀ ਬਣਦੀ ਆ। ਜੰਗਲਾਤ ਵਿਭਾਗ ਦੀ ਜਿਹੜੀ ਤਾਰ ਹੈ ਉਹ ਤਾਰ ਉਹਨਾਂ ਨੇ ਲਗਾਉਣੀ ਆ ਤਾਂ ਉਹਨਾਂ ਨੇ ਲਾਉਣੀ ਆ। ਲੇਕਿਨ ਹਾਈਵੇ ਦਾ ਇੱਕ ਕਾਨੂੰਨ ਹੈ ਕਿ ਜਦੋਂ ਰਸਤਾ ਦੇਣਾ ਤਾਂ ਉਹਨਾਂ ਨੇ ਬਿਲਕੁਲ ਸਾਈਡਾਂ ਤੋਂ ਦੀ ਇੱਕ ਸਰਵਿਸ ਵੇ ਬਣਾ ਕੇ ਦੇਣਾ ਹੁੰਦਾ, ਜਦ ਕਿ ਰੋਡ ਦੇ ਉੱਤੋਂ ਸਿੱਧਾ ਰਸਤਾ ਬਣਾਉਣਾ ਬਿਲਕੁਲ ਗਲਤ ਹੈ, ਕਾਨੂੰਨਨ ਤੌਰ ਤੇ ਗਲਤ ਹੈ।
ਔਰ ਸਿੱਧੀ ਗੱਡੀ ਕੋਈ ਹਾਈਵੇ ਤੇ ਨਹੀਂ ਚੱਲ ਸਕਦੀ, ਤਾਂ ਨਾ ਕੋਈ ਸਿੱਧੀ ਉਤਰ ਸਕਦੀ ਆ। ਔਰ ਇੱਥੇ ਲਗਾਤਾਰ ਧੜੱਲੇ ਨਾਲ ਮਿੱਟੀ ਪਾਈ ਜਾ ਰਹੀ ਸੀ, ਕਲੋਨੀ ਦੀਆਂ ਨੀਹਾਂ ਭਰ ਦਿੱਤੀਆਂ, ਕਲੋਨੀ ਜਿਵੇਂ ਪਾਸ ਹੋ ਗਈ ਆ, ਔਰ ਕਿਸੇ ਮਹਿਕਮੇ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਔਰ ਅਸੀਂ ਇੱਥੇ ਬਿਜਲੀ ਦੀਆਂ ਤਾਰਾਂ ਵਾਸਤੇ ਵੀ ਐਸਡੀਓ ਸਾਹਿਬ, ਬਿਜਲੀ ਵਿਭਾਗ ਨੂੰ ਵੀ ਐਪਲੀਕੇਸ਼ਨ ਦਿੱਤੀ, ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਆ ਕੇ ਜਿਹੜਾ ਬਿਜਲੀ ਦਾ ਕਨੈਕਸ਼ਨ ਚੈੱਕ ਕੀਤਾ ਤੇ ਉਹਨਾਂ ਨੂੰ ਇਹ ਜਿਹੜਾ ਵਾ ਉਹਨਾਂ ਨੇ ਵੀ ਬੰਦ ਕਰਾਇਆ ਕਿ ਨਹੀਂ, ਇਹ ਬੰਦ ਕੀਤਾ ਜਾਵੇ, ਇਹ ਨਜਾਇਜ਼ ਹੈ। ਔਰ ਇੱਥੇ ਦੱਸ ਦਈਏ ਕਿ ਇਹ ਕਲੋਨਾਈਜ਼ਰ ਜਿਹੜੇ ਆ ਲਗਾਤਾਰ ਇਸ ਚੀਜ਼ ਨੂੰ ਜਿਹੜੀ ਆ ਉਹ ਧੱਕੇ ਨਾਲ ਬਣਾਇਆ ਜਾ ਰਿਹਾ। ਔਰ ਹੁਣ ਹਾਈਵੇ ਅਥਾਰਟੀ ਨੇ ਆਣ ਕੇ ਜੇਸੀਬੀ ਨਾਲ ਰਸਤਾ ਪੁੱਟਿਆ ਆ, ਪੁੱਟਿਆ ਰਸਤਾ ਵੀ ਤੁਸੀਂ ਵੇਖ ਸਕਦੇ ਹੋ। ਔਰ ਜੇ ਹੁਣ ਇਹ ਰਸਤਾ ਖੋਲਦੇ ਆ, ਜਦ ਕਿ ਅਸੀਂ ਇੱਕ ਕਲੀਅਰ ਕਰ ਦਈਏ ਕਿ ਹਾਈਵੇ ਤੋਂ ਸਿੱਧਾ ਰਸਤਾ ਕਿਸੇ ਦੇ ਵੀ ਰਕਬੇ ਨੂੰ ਨਹੀਂ ਜਾਵੇਗਾ, ਹਾਈਵੇ ਤੋਂ ਸਿੱਧਾ ਰਸਤਾ ਕਿਸੇ ਵੀ ਕਲੋਨੀ ਪਲਾਟ ਦੇ ਵਿੱਚ ਨਹੀਂ ਵੜੇਗਾ, ਕਿਉਂਕਿ ਹਾਈਵੇ ਅਥਾਰਟੀ ਦਾ ਇੱਕ ਵੱਖਰਾ ਤਰੀਕਾ ਹੈ। ਔਰ ਹਾਈਵੇ, ਨੈਸ਼ਨਲ ਹਾਈਵੇ ਜਿਹੜੇ ਹੁੰਦੇ ਆ, ਇਸ ਦੇ ਉੱਤੇ ਇੱਕ ਸਰਵਿਸ ਰੋਡ ਦੀ ਤਰ੍ਹਾਂ, ਇਹ ਜਦੋਂ K F C ਦੇ ਕੋਲ ਤੁਸੀਂ ਜਾਂਦੇ ਹੋ, ਤੁਸੀਂ ਵੇਖਿਆ ਉੱਥੇ ਸਰਵਿਸ ਰੋਡ ਦੀ ਤਰ੍ਹਾਂ ਬਣਿਆ ਦੋਨੋਂ ਤਰਫ, ਇਸ ਤਰ੍ਹਾਂ ਰਸਤਾ ਜਿਹੜਾ ਉਹ ਮਿਲੇਗਾ। ਲੇਕਿਨ ਇਹਨਾਂ ਨੇ ਸਿੱਧਾ ਰਸਤਾ ਤਾਰ ਕੇ ਉਸ ਹਾਈਵੇ ਅਥਾਰਟੀ ਜਿਹੜੀ ਆ ਉਸ ਦੀ ਜਿਹੜੀ ਆ ਉਲੰਘਣਾ ਕੀਤੀ ਆ ਔਰ ਹਾਈਵੇ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਵੇਖਦੇ ਆ ਹਾਈਵੇ ਅਥਾਰਟੀ ਇਹਨਾਂ ਉੱਤੇ ਕੀ ਐਕਸ਼ਨ ਲੈਂਦੀ ਆ ਔਰ ਰੇਂਜ ਅਫਸਰ ਸਾਹਿਬ ਜੰਗਲਾਤ ਮਹਿਕਮੇ ਦੇ ਉਹ ਕੀ ਜਵਾਬ ਦਿੰਦੇ ਆ, ਉਹਨਾਂ ਦਾ ਜਵਾਬ ਵੀ ਲਵਾਂਗੇ। ਫਿਲਹਾਲ ਤੁਸੀਂ ਆਹ ਖਬਰ ਵੇਖੋ ਔਰ ਇੱਥੋਂ ਤੱਕ ਵੇਖੋ ਕਿ ਇਹ ਕਿੰਨੀਆਂ ਇੱਥੇ ਘਪਲੇਬਾਜ਼ੀਆਂ ਤੇ ਕਿਹੜੀਆਂ ਮਿਲੀਆਂ ਭੁਗਤਾਂ ਚੱਲ ਰਹੀਆਂ ਸੀ ਔਰ ਕਿਵੇਂ ਇਹਨਾਂ ਨੂੰ ਰਸਤਾ ਜਿਹੜਾ ਉਹ ਦਿੱਤਾ ਗਿਆ ਸੀ ਔਰ ਕਿਵੇਂ ਲੋਕਾਂ ਨੂੰ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਠੱਗੀ ਮਾਰਨ ਦਾ ਜਰੀਆ ਬਣਾਇਆ ਜਾ ਰਿਹਾ ਸੀ। ਔਰ ਆਹ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ।